ਚੰਡੀਗੜ੍ਹ ਟਰਾਂਸਪੋਰਟ ਅੰਡਰ ਪਾਰਕਿੰਗ (ਸੀਟੀਯੂ) ਵੱਲੋਂ ਖਰੀਦੀਆਂ ਗਈਆਂ 60 ਨਵੀਆਂ ਬੱਸਾਂ ਸੜਕਾਂ 'ਤੇ ਉਤਰਨ ਲਈ ਤਿਆਰ। ਪ੍ਰਤੀ ਕਿਲੋਮੀਟਰ ਭੁਗਤਾਨ ਨਾਲ ਕੀਤਾ ਜਾ ਰਿਹਾ ਹੈ ਇਸ ਬੱਸਾਂ ਦੇ ਸੰਚਾਲਨ ਨਾਲ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਗੁਆਂਢੀ ਰਾਜਾਂ ਨੂੰ ਬਿਹਤਰ ਸੰਪਰਕ। ਨਵੇਂ ਰੂਟ ਸ਼ੁਰੂ ਕੀਤੇ ਜਾਣਗੇ, ਜਿਨ੍ਹਾਂ ਨੂੰ ਲੋਕਾਂ ਨੂੰ ਸਿੱਧਾ ਲਾਭ ਮਿਲੇਗਾ।
ਨੀਚੇ ਕਰੇ ਸਰ।
ਹਾਂਜੀ ਸਰ।
ਆਪਣਾ ਨਾਮ ਦੱਸ ਦਿਓ। ਦੂਸਰਾ, ਅੱਜ ਸੌਗਾਤ ਸੀਟੀਯੂ ਨੂੰ ਮਿਲੀ ਹੈ, ਕਿੰਨੀ ਬੱਸਾਂ ਦੀ ਸੌਗਾਤ?
ਹਾਂਜੀ। ਠੀਕ ਹੈ ਜੀ ਸਰ, ਅੱਜ ਦੇ ਇਤਿਹਾਸਕ ਮੌਕੇ ਤੇ ਸਮੂਹ ਮੀਡੀਆ ਟੀਮ ਦਾ, ਸੀਟੀਯੂ ਵਰਕਰ ਯੂਨੀਅਨ ਵੱਲੋਂ, ਸਾਂਝੇ ਮੋਰਚੇ ਵੱਲੋਂ ਔਰ ਸੀਟੀਯੂ ਦੇ ਸਮੂਹ ਸਟਾਫ ਵੱਲੋਂ ਚੰਡੀਗੜ੍ਹ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਅੱਜ ਇਤਿਹਾਸਕ ਦਿਨ ਹੈ। ਸੀਟੀਯੂ ਦੇ ਵਿਹੜੇ ਵਿੱਚ 60 ਨਵੀਆਂ ਬੱਸਾਂ, ਸਧਾਰਨ ਬੱਸਾਂ ਸ਼ਾਮਲ ਹੋਣ ਜਾ ਰਹੀਆਂ ਨੇ ਔਰ ਬੱਸਾਂ ਬੇਸ਼ੱਕ ਸਧਾਰਨ ਨੇ, ਪਰ ਇਹਨਾਂ ਦੇ ਵਿੱਚ ਜਿਹੜੀ ਟੈਕਨੋਲੋਜੀ ਹੈ, ਪੈਨਿਕ ਬਟਨ ਹੈ, ਕੈਮਰਾ ਹੈ, ਸਿਟਿੰਗ ਜਿਹੜੀ ਕਪੈਸਿਟੀ ਹੈ ਇਹਦੀ, ਡਰਾਈਵਰ ਤੇ ਸੌਣ ਦੀ, ਕੰਡਕਟਰ ਦੇ ਸੌਣ ਦੀ ਗੱਡੀ ਦੇ ਵਿੱਚ ਵਿਵਸਥਾ ਔਰ ਆਰਾਮਦਾਇਕ ਡਰਾਈਵਰ ਸੀਟ ਤੋਂ ਲੈ ਕੇ ਬਹੁਤ ਸਾਰੇ ਫੰਕਸ਼ਨ ਨੇ ਜਿਹੜੀ ਇਹਨਾਂ ਗੱਡੀਆਂ ਦੇ ਵਿੱਚ, ਮਤਲਬ ਜਿਹੜੀ ਟੀਮ ਨੇ ਇਹ ਬਣਾਈਆਂ ਨੇ, ਬਹੁਤ ਸ਼ਾਨਦਾਰ ਗੱਡੀ ਬਣ ਕੇ ਆਈ ਹੈ। ਅਸੀਂ ਇਸ ਦੇ ਲਈ ਸਾਡੇ ਡਾਇਰੈਕਟਰ ਪ੍ਰਦੁਮਨ ਸਿੰਘ ਸਹਿਰਾਵਤ, ਜਨਰਲ ਮੈਨੇਜਰ ਸਤਿੰਦਰ ਦਹੀਆ ਜੀ ਔਰ ਅਮਿਤ ਗੁਪਤਾ ਜਨਰਲ ਮੈਨੇਜਰ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਚੰਡੀਗੜ੍ਹ ਪ੍ਰਸ਼ਾਸਨ ਦਾ, ਖਾਸ ਕਰਕੇ ਗੁਲਾਬ ਚੰਦ ਕਟਾਰੀਆ ਜੀ ਰਾਜਪਾਲ ਸਾਹਿਬ ਜੋ ਚੰਡੀਗੜ੍ਹ ਦੇ ਪ੍ਰਸ਼ਾਸਕ ਨੇ ਔਰ ਜੀ ਵਰਮਾ ਜੀ ਸਾਡੇ ਜੋ ਐਡਵਾਈਜ਼ਰ ਸਾਹਿਬ ਨੇ ਔਰ ਅੱਜ ਕੱਲ੍ਹ ਚੀਫ ਸੈਕਟਰੀ ਆਏ ਨੇ, ਉਹਨਾਂ ਨੂੰ ਵੀ ਚੀਫ ਸੈਕਟਰੀ ਬਣਨ ਤੇ ਮੁਬਾਰਕਾਂ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਮੀਡੀਆ ਦੀ ਟੀਮ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਸਰ, ਜਿਹੜੀ ਜਿਹੜੀ ਬੱਸਾਂ 60 ਆਈਆਂ, ਇਹ ਲੌਂਗ ਰੂਟ ਤੇ ਚੱਲਣ ਵਾਸਤੇ ਆਈਆਂ, ਲੋਕਲ ਰੂਟ ਤੇ ਵੀ ਚੱਲਣ?
ਹਾਂਜੀ, ਇਹ ਗੱਡੀਆਂ ਸਾਰੇ ਦੀਆਂ ਸਾਰੀਆਂ ਲੌਂਗ ਰੂਟ ਤੇ ਚੱਲਣੀਆਂ ਨੇ, ਇਤਿਹਾਸਕ ਸਥਾਨਾਂ ਨੂੰ ਚੱਲਣੀਆਂ ਨੇ। ਸੁਲਤਾਨਪੁਰ ਲੋਧੀ, ਤਲਵੰਡੀ ਸਾਬੋ, ਚਮੰਡਾ ਦੇਵੀ, ਜਵਾਲਾ ਜੀ, ਮਾਤਾ ਬਨਭੌਰੀ, ਜੈਪੁਰ, ਰਿਸ਼ੀਕੇਸ਼, ਟਨਕਪੁਰ, ਮੇਨ ਲੰਬੇ ਰੂਟਾਂ ਦੇ ਉੱਤੇ ਗੱਡੀਆਂ ਜਾਣੀਆਂ। ਜਿਵੇਂ ਪਿਛਲੇ ਵਾਰ ਅਸੀਂ ਅਯੋਧਿਆ ਨੂੰ ਬੱਸ ਚਲਾਈ ਭਗਵਾਨ ਸ਼੍ਰੀ ਰਾਮ ਜੀ ਦੇ ਜਨਮ ਸਥਾਨ ਨੂੰ, ਇਸੇ ਤਰ੍ਹਾਂ ਅਸੀਂ ਨੇ ਹੁਣ ਸਾਰੇ ਧਰਮਾਂ ਦੇ, ਕਿਉਂਕਿ ਸੀਟੀਯੂ ਸਾਰੇ ਧਰਮਾਂ ਦੀ ਸਾਂਝੀ ਹੈ, ਸਾਰੀਆਂ ਸਟੇਟਾਂ ਦੀ ਸਾਂਝੀ ਹੈ ਔਰ ਅਸੀਂ ਉਪਰਾਲਾ ਕੀਤਾ, ਡਾਇਰੈਕਟਰ ਸਾਹਿਬ ਨੇ ਉਪਰਾਲਾ ਕੀਤਾ ਕਿ ਸਾਰੇ ਧਰਮਾਂ ਦੇ ਸਥਾਨਾਂ ਨੂੰ ਇਹ ਬੱਸਾਂ ਸਾਡੀਆਂ ਜਾਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਸਾਡੀ ਗੱਡੀ ਕੋਈ ਅਜਮੇਰ ਸ਼ਰੀਫ ਵੀ ਜਾਵੇ, ਕਿਉਂਕਿ ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਔਰ ਸਾਰਿਆਂ ਦੀ ਸਾਂਝੀ ਹੈ।
ਸਰ, ਕਿੰਨਾ ਕੁ ਫਾਇਦਾ ਹੋਏਗਾ ਸੀਟੀਯੂ ਨੂੰ ਇਹ ਬੱਸਾਂ ਦਾ?
ਸਧਾਰਨ ਬੱਸ ਦੀ ਘੱਟੋ ਘੱਟ ਕਮਾਈ 20,000 ਰੁਪਏ ਡੇਲੀ ਦੀ ਆਪਾਂ ਲਾ ਕੇ ਚੱਲੀਏ ਤਾਂ 60 ਬੱਸਾਂ ਨੇ ਤਾਂ 12 ਲੱਖ ਰੁਪਏ ਕਮਾਈ ਹੋਊਗੀ ਜੀ ਰੋਜ਼ ਦੀ ਔਰ 3 ਕਰੋੜ 60 ਲੱਖ ਰੁਪਈਆ ਅਸੀਂ ਇੱਕ ਮਹੀਨੇ ਦੇ ਵਿੱਚ ਕਮਾਵਾਂਗੇ ਔਰ ਜੇ 12 ਮਹੀਨਿਆਂ ਨਾਲ ਗੁਣਾ ਕਰੀਏ ਤਾਂ ਤੁਸੀਂ ਦੇਖ ਲਓ ਜੀ ਇਹ ਕਮਾਈ ਕਿੱਥੇ ਜਾਂਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਜੀ, ਇਹ ਰੁਜ਼ਗਾਰ ਦਾ ਵਸੀਲਾ ਬਣਨਗੀਆਂ। ਨਵੀਂ ਭਰਤੀ ਹੋਈ ਹੈ, ਡਰਾਈਵਰਾਂ ਨੇ ਹੁਣ ਜੁਆਇਨ ਕਰਨਾ ਹੈ, ਕੰਡਕਟਰ ਜੁਆਇਨ ਕਰ ਚੁੱਕੇ ਨੇ, ਟੈਕਨੀਕਲ ਜਿਹੜੇ ਜੁਆਇਨ ਕਰਨ ਵਾਲੇ ਨੇ। ਚੰਡੀਗੜ੍ਹ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਹੈ, ਸੀਟੀਯੂ ਦੀ ਤਰਫੋਂ ਉਹਨਾਂ ਨੇ ਬਹੁਤ ਧਿਆਨ ਦਿੱਤਾ ਹੈ ਔਰ ਇਸੇ ਕਰਕੇ ਅੱਜ ਇਹ ਇਤਿਹਾਸਕ ਦਿਨ ਹੈ। ਸੀਟੀਯੂ ਹੈਰੀਟੇਜ ਹੈ, ਸੀਟੀਯੂ ਦੇ ਮੁਲਾਜ਼ਮ ਬਹੁਤ ਵਧੀਆ ਸਫ਼ਰ ਕਰਦੇ ਨੇ, ਲੋਕ ਆਪਣੀਆਂ ਘੜੀਆਂ ਸੀਟੀਯੂ ਦੀਆਂ ਬੱਸਾਂ ਦੇ ਨਾਲ ਮਿਲਾਉਂਦੇ ਨੇ ਔਰ ਇਹ ਚੀਜ਼ ਨੂੰ ਅੱਜ ਪ੍ਰਸ਼ਾਸਨ ਨੇ ਸਾਨੂੰ ਇਨਾਮ ਦੇ ਕੇ ਸਾਬਤ ਕੀਤਾ ਔਰ ਸਾਡੀ ਜ਼ਿੰਮੇਵਾਰੀ ਵੀ ਵਧੀਆ ਹੈ। ਅਸੀਂ ਵਾਅਦਾ ਵੀ ਕਰਦੇ ਹਾਂ ਚੰਡੀਗੜ੍ਹ ਸ਼ਹਿਰ ਦੇ ਵਾਸੀਆਂ ਨਾਲ ਔਰ ਨੇਬਰ ਸਟੇਟਾਂ ਦੇ ਨਾਲ ਵੀ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਬੱਸਾਂ ਨੂੰ ਚਲਾ ਕੇ ਲੋਕਾਂ ਨੂੰ ਸੇਵਾ ਦੇਵਾਂਗੇ।
ਚੱਲ ਚੱਲ ਕੁਛ।
सर, आज कितनी बसें नई बेड़े में जा रही हैं, पहले कितनी थी और आम जनता को क्या बात?
देखिए, हमारी 624 बसें सीटीयू और सोसाइटी की शहर में और अंतर्राज्यीय मार्ग पर दौड़ रही थी। इन 60 बसों के मिलने के बाद जो संख्या है वो 684 हो जाएगी।
तो ये कहाँ कहाँ दौड़ेंगी और आम किराया ही होगा?
ये 60 बसें 31 नए रूट्स पर दौड़ेंगी, जिसमें ज्वालाजी, जयपुर, तलवंडी साबो इत्यादि।
किराया इसका सामान्य होगा जनता?
सामान्य बस है, सामान्य किराया।
सर, कितना फायदा होगा सीटीयू बेड़े में जो सामान्य बसें ले आए?
देखिए, अगर मैं पिछले 2 साल की बात करूं तो सीटीयू और सोसाइटी का टोटल 105 करोड़ का राजस्व हमने सरकार को दिया और अगर मैं 2023-24 की बात करूं तो हमने 193 करोड़ का राजस्व जो है सरकार को दिया, तो लगभग हमने राजस्व को दुगना किया। इन बसों के आने से उम्मीद है कि हम राजस्व में और भी अधिक बढ़ोतरी करें।
और भी बसें इस तरह की सीटीयू में डाली जाएंगी?
देखिए, फ्लीट एनहांसमेंट जो है अगेंस्ट कंडेमनेशन और अगेंस्ट स्ट्रेंथनिंग, ये एक सुचारू प्रक्रिया है जो समय समय पर चलती रहती है। तो बिल्कुल उम्मीद है कि हमारा जो बेड़ा है वो आगे भी बढ़ता रहेगा।
इलेक्ट्रिक बसें भी आने का प्रावधान है, इलेक्ट्रिक बसें?
देखिए, शहर में 100 इलेक्ट्रिक बसें पीएम ई बस सेवा के तहत माननीय प्रशासक साहब और मुख्य सचिव साहब की अध्यक्षता में ऑलरेडी मंजूर हो चुकी हैं और 2026-27 तक 358 और बसें पीएम ई बस सेवा के तहत शहर में दौड़ेंगी, जिसके बाद एक भी डीजल की बस शहर में नहीं रहेगी और सभी इलेक्ट्रिक बसें 2026-27 तक, 27 के आखिर तक शहर में दौड़ेंगी।